ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਅਸੀਂ ਚੱਲੇ ਹਾਂ ਜੀ ਡੇਰੇ ਬਾਬਾ ਨਾਨਕ, ਤੇ ਬਣੇ ਰਹੋ ਜੀ ਨਾਲ ਨਾਲ। ਅੱਗੇ ਫਾਟਕ ਬੰਦ, ਆ ਰਹੀ ਹੈ ਟ੍ਰੇਨ।
ਬੀ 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 ਬੀ।
ਉਹ ਮਨਕੀਰਤ, ਟ੍ਰੇਨ।
ਬੀ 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 ਡੱਕੂ ਡੱਕੂ ਟੇਟੋ।
ਇਹ ਕਿਹੜੇ ਟਾਈਮ ਆਈ ਟ੍ਰੇਨ? ਬਾਰਾਂ ਵਜੇ।
ਦੇਖੋ, ਹਾਂ ਮਾਰਦੀ ਆ ਤੈਨੂੰ।
ਹਾਰਨ ਮਾਰਦੀ ਹੈ ਟ੍ਰੇਨ।
ਉਹ ਦੇਖੋ, ਦੋ ਤਿੰਨ ਹੋ ਗਈ ਆ।
ਹਾਂ, ਇਹ ਤਾਂ ਬੜੀ ਹੌਲੀ ਹੌਲੀ ਜਾਣ ਡਈ
ਜਾਣੇ ਉਹ ਕੌਣ ਆਂਦੀ ਹੈ? ਕੌਣ ਤੇ ਸੌਂਦੇ ਆ? ਉਹ ਕੌਣ ਤੇ ਸੌਂਦੇ ਆ? ਏ
ਫਾਟਕ ਆ ਨਾ ਲਾਗੇ, ਸਟੇਸ਼ਨ ਆ ਨਾਲ, ਤਦ ਹੌਲੀ ਹੌਲੀ ਜਾਂਦੀ ਆ ਟ੍ਰੇਨ।
ਟ੍ਰੇਨ।
ਕੌਣ ਸੌਂਦੇ ਆ, ਦੱਸ
ਉਹ ਤਾਂ ਅੱਗੇ
ਕੌਣ ਚਲਾਉਣ ਡਿਆ?
ਦੇ।
ਸਟੇਸ਼ਨ ਆ ਗਿਆ, ਉਹ ਅੱਗੇ ਡਰਾਈਵਰ ਚਲਾਉਣ ਡਿਆ ਨੂੰ, ਉਹ ਅੱਗੇ ਬੈਠਾ ਆ ਟ੍ਰੇਨ ਦੇ ਚ।
ਤੇ ਭੂਤ ਵੀ ਹੁੰਦੇ ਆ।
ਨਹੀਂ ਪੁੱਤ, ਭੂਤ ਨਹੀਂ ਹੁੰਦੇ, ਇਹਦੇ ਵਿੱਚ ਸਵਾਰੀਆਂ ਆਉਂਦੀਆਂ ਨੇ। ਉਹ ਵੇਖੋ ਵਿੱਚ ਸਵਾਰੀਆਂ ਬੈਠੀਆਂ, ਉਹ ਬੱਚੇ ਵੀ ਬੈਠੇ ਵਿੱਚ।
ਪਾਪਾ, ਤੁਸੀਂ ਵੀ ਕਹਿੰਦੇ ਸੀ ਆਪਾਂ ਆਪਾਂ ਦਰਬਾਰ ਸਾਹਿਬ ਜਾਵਾਂਗੇ ਤੇ ਟ੍ਰੇਨ ਤੇ ਜਾਵਾਂਗੇ।
ਚੱਲ ਕੋਈ ਨਹੀਂ, ਤੈਨੂੰ ਲੈ ਜਾਵਾਂਗੇ ਟ੍ਰੇਨ 'ਚ। ਹੂਟਾ ਨਹੀਂ ਤੂੰ ਲਿਆ ਕਦੀ ਟ੍ਰੇਨ 'ਚ?
ਨਾ।
ਚੱਲ ਤੈਨੂੰ ਹੂਟਾ ਦਵਾ ਦਾਂਗੇ ਟ੍ਰੇਨ ਦੇ 'ਚ।
ਮੈਂ ਮੀਲ ਹੂਟਾ ਲਾਉਂਗਾ।
ਹੁਡਾ ਨਹੀਂ ਗਾਂ।
ਤੂੰ ਵੀ ਲਏਂਗਾ?
ਹਾਂ।
ਬਹਿਣਾ ਨਾ ਮਨ ਕੇ ਟ੍ਰੇਨ ਦੇ 'ਚ?
ਹਾਂ,
ਖਤਮ ਹੋ ਗਈ ਟ੍ਰੇਨ ਬਸ
ਚੱਲ ਠੀਕ ਆ, ਫਿਰ ਕਿਸੇ ਦਿਨ ਜਾਵਾਂਗੇ ਆਪਾਂ ਟ੍ਰੇਨ ਦੇ 'ਚ, ਠੀਕ ਆ?
ਛੁੱਟੀਆਂ ਚ।
ਠੀਕ ਆ। ਉਹ ਕਿੰਨੀ ਤੇਜ਼ ਜਾਏਂਗੇ।
ਹਾਂ, ਆਪਾਂ ਤੇ
ਖੁੱਲ ਗਿਆ ਫਾਟਕ, ਹੁਣ ਇਧਰੋਂ ਜਾਣਗੀਆਂ ਉਹਨੂੰ। ਮੋਟਰਸਾਈਕਲ ਹੀ ਬੜੇ ਆ।
ਕਾਫੀ ਦੇਰ ਤੋਂ ਗਿਆ ਫਾਟਕ ਬੰਦ ਨੂੰ, ਦਸ ਮਿੰਟ ਬੰਦ ਰਿਹਾ ਪੂਰੇ ਫਾਟਕ।
ਬੋਲੂ ਬੋਲੂ ਬੋਲੂ।
ਆਓ ਚਲ ਗਈ ਟ੍ਰੇਨ ਮਨਕੀਰਤ।
ਹਾਂ।
ਆਓ ਹੀ ਚਲ ਗਈ।
ਕਿਵੇਂ?
ਹੂੰ, ਟ੍ਰੇਨ ਚਲ ਗਈ
ਵਾਓ।
ਕਿੱਥੇ?
ਆਪਣੇ ਸਵਾਰੀਆਂ ਲੈਣ।
ਹੂੰ।
ਉਹ ਤਾਂ ਇਹਨੂੰ ਦੇਖਣ ਦੀ ਨਹੀਂ।
ਉਹ ਵੇ, ਉਹ ਵੇ, ਹੁਣ ਫੌਜੀਆਂ ਦੀ ਗੱਡੀ ਆ, ਫੌਜੀਆਂ ਦੀ ਗੱਡੀ ਆ ਗਈ।
ਉਹ ਵੇਖੋ ਫੌਜੀ ਦੀ ਗੱਡੀ ਆਉਂਦੀ।
ਉਹਨਾਂ ਤਾਂ ਕਿੱਥੇ ਆ?
ਆਓ ਵੇ ਸਾਹਮਣੇ, ਆਓ ਵੇ, ਆਓ ਵੇ, ਆ ਵੀ ਫੌਜੀ ਲੰਘ ਗਏ।
ਮਾਂ, ਤੇ ਕਿੱਥੇ ਆ?
ਟ੍ਰੇਨ ਚੱਲ ਗਈ ਪੁੱਤ, ਸਵਾਰੀਆਂ ਲੈਣ ਗਈ ਟ੍ਰੇਨ।
ਹੁਣ ਰਾਤ ਨੂੰ ਫਿਰ ਤੋਂ ਆਏਗੀ ਜਾਂ ਸ਼ਾਮ ਨੂੰ?
ਉਹ ਆਪੇ ਕਾ ਗਈ ਆ।
ਘਰ ਗਈ ਆ।
ਹਾਂ, ਆਪਣੇ ਘਰ ਚਲ ਗਈ ਆ।
ਠੀਕ ਆ।
ਸ਼ਾਮਾਂ ਨੂੰ ਵੀ ਆ ਜਾਂਦੀ ਕਦੀ ਕਦੀ।
ਆ ਦੇਖੋ ਲੇਸੀ ਵੀ।
ਮੈਂ ਤਾਂ ਗਿਆਰਾਂ ਦੇ ਬਾਰਾਂ ਵਜੇ।
ਚੌਂਕ ਇੱਧਰ ਨੂੰ ਪੈ ਜਾਂਦਾ।
ਹਾਂ,
ਗੋਭੀ ਤਾਂ ਹੁਣ ਲੋਕਾਂ ਨੇ ਲਾਈ ਦੀ ਇੱਧਰ ਹਨਾ।
ਇੱਧਰ ਲਾਉਣ ਦੇ ਦੋਰੇ ਹੜ ਕਰਕੇ ਮਰ ਗਈ ਨਾ ਗੋਭੀ। ਗੋਭੀ ਤੇ ਫੁੱਲ ਪਏ ਗੋਭੀ ਜਦੋਂ ਗੋਭੀ ਮਰ ਗਈ ਤੇ।
ਹੂੰ ਲਾਉਣਗੇ ਲੋਕੀ, ਇੱਧਰ ਲਾਈ ਜਾਵੇ ਥੋੜੇ ਥੋੜੇ ਥਾਵਾਂ ਤੇ।
ਨਹੀਂ ਆਹ ਲਾਈ ਫੇਰ ਤਿਆਰ ਹੋ ਗਈ ਹੈ ਗੋਭੀ। ਇੱਧਰ ਸਾਈਡ ਤੇ, ਇੱਧਰ ਸਾਈਡ ਤੇ ਵੇਖੋ।
ਹਾਂ ਇੱਧਰ ਹਾਂ ਹੈਗੀ ਗੋਭੀ ਇੱਧਰ। ਡੇਰਾ ਬਾਬਾ ਨਾਨਕ ਦੇ
ਆ ਫੁੱਲ ਵਾਲੀ ਗੋਭੀ ਜਾਂ ਬੰਦ ਗੋਭੀ?
ਡੇਰਾ ਬਾਬਾ ਨਾਨਕ ਦੇ ਜਾਣੇ ਗੋਭੀ ਨਾ ਜਾਂਦਾ ਤੇ ਫੁੱਲ ਗੋਭੀ। ਇੱਧਰੋਂ ਤੋਂ
ਮਾਤਾ ਸੁਲੱਖਣੀ ਜੀ ਦਰਸ਼ਨੀ ਗੇਟ ਡੇਰਾ ਬਾਬਾ ਨਾਨਕ।
ਬਾਬਾ
ਬੱਸ ਅੱਡਾ,
ਟੀਵੀ ਤੇ ਕੋਈ
ਬੱਸ ਅੱਡਾ ਡੇਰਾ ਬਾਬਾ ਨਾਨਕ।
ਉੱਥੇ ਆ ਬਾਬਾ ਮੈਂ ਉੱਥੇ ਆ।
ਹਾਂ
ਠੀਕ ਹੈ, ਉੱਥੇ ਸ਼ੇਲਾ ਬਾਬਾ ਉੱਥੇ ਨੰਗ
ਜਦੋਂ ਮੇਲਾ ਹੁੰਦਾ ਇੱਧਰੋਂ ਦੀ ਤੇ ਲੰਘਿਆ ਨਹੀਂ ਜਾਂਦਾ।
ਮੈਂ ਨੰਗਾ ਆ ਉੱਥੇ।
ਹਾਂ
ਉੱਥੇ ਉੱਥੇ ਨੰਗਾ ਬੈਠੋ। ਆ ਦੇਖੋ ਫੋਨ ਦੀ ਆ।
ਹਾਂ
ਆ ਦੇਖੋ ਪਤੰਗ।
ਆ ਚੌਂਕ ਚ ਆ ਗਏ ਆ, ਇੱਥੇ ਤੇ ਹੈ ਨਹੀਂ।
ਇੱਕ ਵੀਰੇ ਆ ਵੀ ਕਰ ਦਿਓ ਆਹ ਵਾਲਾ ਸੂਟ।
ਇਹ ਇਹ ਕਿੰਨੇ ਦਾ?
ਹੈਂ
ਪਰ ਇੱਕ ਉਹਦੇ ਤੇ ਹੈਗਾ ਜੇ ਕੁਆਲਿਟੀ।
ਹਾਂਜੀ, ਬੱਤੀ ਸੌ ਦਸ।
ਵੀ ਇਹ ਨਹੀਂ ਜੇ ਜਿੱਦਾਂ ਆਮ ਆਪਾਂ ਉਹ ਕਰਦੇ ਆ ਨਾ ਮੁਕਤਸਰ ਵਾਲੇ, ਕੱਪੜਾ ਤੁਹਾਡੇ ਕੋਲ ਲੈ ਕੇ ਸੀਣਾ ਨਹੀਂ ਦੇਸੀ ਤੋਂ।
ਹਾਂਜੀ ਹਾਂਜੀ। ਅੱਛਾ, ਲਿਆਓ ਤੁਸੀਂ ਬਾਹਰੋਂ, ਅਸੀਂ ਦੇ
ਆਪਾਂ ਆ ਗਏ ਜੀ ਡੇਰੇ ਬਾਜ਼ਾਰ 'ਚ, ਦਰਬਾਰ ਸਾਹਿਬ ਦੇ ਲਾਗੇ ਦੁਕਾਨਾਂ। ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ।
ਇਹਦੀ ਨਹੀਂ ਲਾਉਣ।
ਲਾਇਆ ਨਹੀਂ ਆ। ਹਾਂ, ਲਾਇਆ ਨਹੀਂ ਇਹਦੇ ਹੋਰ ਲਾਇਆ ਨਹੀਂ। ਨਹੀਂ, ਇਹ ਵੀ ਪਾੜੀ ਉੱਥੇ।
ਉਹਨੂੰ ਪਹਿਲਾਂ ਚੱਲ ਗਏ ਬਾਹਰ।
ਮੈਂ ਵੀ ਮੈਂ ਮੈਂ ਇਹ ਪੀਊਂਗਾ। ਅਲਾ ਅਲਾ
ਕੀ ਕਰਨ ਡੇ ਸੀ?
ਪਿੱਛਾ ਬੋਲਿਆ
ਮੇਰੇ ਵਾਲੇ ਵੀ ਕਰ ਲਓ।
ਹੈਂ?
ਪਿੱਛਾ ਬੋਲਿਆ।
ਪੀਜ਼ਾ ਬਣਾਉਣ ਡਿਆ ਏਂ?
ਨਹੀਂ, ਬਸ ਹਮ ਪਿੱਛਾ ਬੋਲਿਆ।
ਅੱਛਾ, ਨਵੂ ਕੀ ਕਰਨ ਡਿਆ ਏਂ?
ਮੈਂ ਕੁਛ ਨਹੀਂ।
ਕੁਛ ਨਹੀਂ ਕਰਨ ਡਿਆ।
ਮੈਂ ਵੀ ਕੁਛ ਨਹੀਂ ਕਰਦੀ।
ਨਹੀਂ, ਤੂੰ ਕੁਛ ਕਰਦੀ ਏ।
ਇੱਥੇ ਮੰਮਾ ਆ ਕਰ ਡਰਦੇ
ਪਿੱਛਾ ਵਾਫਾ ਤੇ ਫੇਕ ਦੂ ਪਿੱਛਾ ਲਾ ਉਹ ਗੰਦੇ ਪਾਣੀ ਚ।
ਨਹੀਂ ਪੁੱਤ, ਦਸਤਾਰ ਥੋੜੀ ਫੈਂਕੀ ਦੀ ਆ ਗੰਦੇ ਪਾਣੀ 'ਚ।
ਹਾਂ।
ਉਹ ਤੇ ਬਾਬਾ ਜੀ ਦੀ ਹੁੰਦੀ।
ਨਹੀਂ ਫੈਂਕੀ ਦੀ। ਬਾਬਾ ਜੀ ਦੀ ਹੁੰਦੀ ਆ ਇਹ।
ਹਾਂ।
ਬਾਬਾ ਜੀ ਦੀ ਹੁੰਦੀ ਆ।
ਉਹ ਉਹ ਦੇਖੋ ਬਾਬਾ ਕੀ ਸਾਲ ਉੱਥੇ ਆ।
ਮੰਮਾ, ਮੰਮਾ, ਜਦੋਂ
ਹਾਂਜੀ।
ਹਾਂ ਬਈ ਹੈ।
ਪਾਪਾ ਨੇ ਇਧਰੋਂ ਗੱਡੀ ਪਹਿਲਾਂ ਉਧਰ ਘੁਮਾ ਕੇ ਲੈ ਲੈ ਕੇ ਗਏ ਸੀ, ਅ, ਇੱਧਰ ਨਾ ਇੱਕ ਨਾ ਗੇਟ ਸੀ ਤੇ ਉੱਥੇ ਤਾਲਾ ਲੱਗਿਆ ਸੀ।
ਮੋਟੇ ਸਾਹ ਗੁੰਮ ਨਹੀਂ ਵਿੱਚ ਹੋਣ ਡਿਆ।
ਲਓ ਜੀ,
ਲਓ ਜੀ, ਆਪਾਂ ਪਹੁੰਚ ਗਏ ਹਾਂ ਤੇਰੇ
ਤੋਂ ਵਾਪਸ ਹੁੰਦੇ ਹੁਣ ਤੇ ਪੁੱਤ ਘਰ ਨੂੰ।
ਵਾਪਸ ਆਉਂਦੇ ਸੱਚ।
ਮੰਮਾ,
ਧਰਮਕੋਟ ਆ ਗਏ।
ਮੈਂ ਕੱਪੜੇ ਲਾਤੇ ਮੈਂ।
ਹਾਂਜੀ, ਗਰਮੀ ਲੱਗਣ ਡਈ ਸੀ ਨਾ ਤੁਹਾਨੂੰ?
ਮੈਨੂੰ ਖੁਦ ਲੱਗਣ ਦੀ, ਖੁਦ ਲਾਉਂਦੇ।
ਹਾਂ, ਮੈਂ ਬੇਬੀ ਟੂ ਟਾ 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 ਪੰਗੇ। ਮਮਾ ਕਰਦੀ ਨਹੀਂ ਆਂਟੀ।
ਆ ਪਹੁੰਚ
ਲਓ ਜੀ, ਪਹੁੰਚ ਗਏ ਆਪਾਂ ਘਰ।
ਉਸ ਮੈਂ ਪਕਾ ਗਾਈ ਕਾ ਪੌਂਦ ਗਿਆ।